ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਫਿਲਮੀ ਅੱਡੇ ਉੱਤੇ। ਦੋਸਤੋ, ਇਸ ਫਿਲਮ ਦੇ ਸ਼ੁਰੂ ਵਿੱਚ ਫਰਨੈਂਡੋ ਨਾਂ ਦੇ ਇੱਕ ਆਦਮੀ ਨੂੰ ਵਿਖਾਇਆ ਜਾਂਦਾ ਹੈ, ਜੋ ਪੇਂਟਰ ਹੋਣ ਦੇ ਨਾਲ-ਨਾਲ ਜੂਡੋ ਇੰਸਟ੍ਰਕਟਰ ਵੀ ਹੈਗਾ। ਤੇ ਇੱਕ ਦਿਨ ਜਦੋਂ ਉਹ ਸੜਕ ਦੇ ਕਿਨਾਰੇ ਸਿਗਰਟ ਪੀ ਰਿਹਾ ਹੁੰਦਾ ਹੈ, ਉਦੋਂ ਹੀ ਇੱਕ ਗੱਡੀ ਪਾਣੀ ਨਾਲ ਉਹਦੀ ਸਿਗਰਟ ਬੁਝਾ ਦਿੰਦੀ ਹੈ। ਉਹ ਸਿਗਰਟ ਨੂੰ ਪਾਣੀ ਵਿੱਚ ਸੁੱਟ ਦਿੰਦਾ। ਹੁਣ ਦਰਅਸਲ ਮੀਂਹ ਪੈਣ ਕਰਕੇ ਪਾਣੀ ਸੜਕ ਉੱਤੇ ਚਾਰੇ ਪਾਸੇ ਭਰਿਆ ਪਿਆ ਹੁੰਦਾ ਹੈ। ਹੁਣ ਫਰਨੈਂਡੋ ਦੇਖਦਾ ਹੈ ਕਿ ਉਹਦੀ ਸਿਗਰਟ ਵਹਿੰਦੀ ਹੋਈ ਬੈਂਕ ਆਫ ਰੀਓ ਦੇ ਸਾਹਮਣੇ ਜੋ ਗਟਰ ਹੈ, ਉਹਦੇ ਅੰਦਰ ਚਲੀ ਗਈ ਹੈ। ਫਰਨੈਂਡੋ ਉਸ ਗਟਰ ਦੇ ਪਾਣੀ ਦਾ ਪਿੱਛਾ ਕਰਦੇ ਹੋਏ ਇੱਕ ਬ੍ਰਿਜ ਤੱਕ ਪਹੁੰਚ ਜਾਂਦਾ ਹੈ, ਜਿੱਥੇ ਨਾਲੇ ਦਾ ਸਾਰਾ ਪਾਣੀ ਆਉਂਦਾ ਹੈ। ਇਸ ਤੋਂ ਬਾਅਦ ਉਹ ਥੱਲੇ ਗਟਰ ਦੇ ਪਾਈਪ ਅੰਦਰ ਜਾਂਦਾ ਹੈ ਤੇ ਉਸ ਦੇ ਦਿਮਾਗ ਵਿੱਚ ਇੱਕ ਆਈਡੀਆ ਆਉਂਦਾ ਹੈ। ਇਸ ਆਈਡੀਏ ਨੂੰ ਸ਼ੇਅਰ ਕਰਨ ਲਈ ਉਹ ਆਪਣੇ ਦੋਸਤ ਸਬੈਸਟੀਅਨ ਦੇ ਕੋਲ ਪਹੁੰਚਦਾ ਹੁਣ ਤੇ ਉਹਨੂੰ ਕਹਿੰਦਾ ਹੈ ਕਿ ਕਿਉਂ ਨਾ ਆਪਾਂ ਬੈਂਕ ਅੰਦਰ ਡਕੈਤੀ ਕਰੀਏ। ਸਬੈਸਟੀਅਨ ਉਹਦੀ ਗੱਲ ਮੰਨ ਤਾਂ ਜਾਂਦਾ ਹੈ, ਪਰ ਉਹ ਕਹਿੰਦਾ ਕਿ ਇਸ ਲਈ ਸਾਨੂੰ ਬਹੁਤ ਸਾਰੇ ਸਮਾਨ ਦੀ ਤੇ ਗੱਡੀਆਂ ਦੀ ਲੋੜ ਪਵੇਗੀ, ਜਿਹਦੇ ਲਈ ਸਾਨੂੰ ਪੈਸਾ ਚਾਹੀਦਾ ਹੈ। ਫਰਨੈਂਡੋ ਪੈਸਿਆਂ ਦਾ ਇੰਤਜ਼ਾਮ ਕਰਨ ਲਈ ਆਪਣੇ ਇੱਕ ਦੋਸਤ ਡੇਵਿਡ ਨਾਲ ਮਿਲਦਾ ਹੈ, ਪਰ ਡੇਵਿਡ ਕੋਲ ਵੀ ਪੈਸੇ ਨਹੀਂ ਹੁੰਦੇ। ਡੇਵਿਡ ਹੁਣ ਉਹਨੂੰ ਇੱਕ ਹੋਰ ਬੰਦੇ ਬਾਰੇ ਦੱਸਦਾ ਹੈ ਜਿਹਦਾ ਨਾਮ ਮਾਰੀਓ ਹੈ, ਜੋ ਪਹਿਲਾਂ ਤੋਂ ਇੱਕ ਚੋਰ ਹੈ। ਹੁਣ ਫਰਨੈਂਡੋ ਮਾਰੀਓ ਕੋਲ ਜਾਂਦਾ ਹੈ, ਉਸ ਨੂੰ ਆਪਣਾ ਪੂਰਾ ਪਲਾਨ ਦੱਸਦਾ ਹੈ ਤੇ ਕਹਿੰਦਾ ਹੈ ਕਿ ਜੇ ਅਸੀਂ ਡਕੈਤੀ ਵਿੱਚ ਕਾਮਯਾਬ ਹੋਏ ਤਾਂ ਤੈਨੂੰ ਪੂਰੀ ਜ਼ਿੰਦਗੀ ਚੋਰੀ ਕਰਨ ਦੀ ਲੋੜ ਨਹੀਂ ਪੈਣੀ। ਹੁਣ ਮਾਰੀਓ ਵੀ ਪਲਾਨ ਵਿੱਚ ਸ਼ਾਮਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹ ਬੈਂਕ ਦੇ ਸਾਹਮਣੇ ਅੰਡਰਗਰਾਉਂਡ ਨਾਲੇ ਦੇ ਅੰਦਰ ਜਾਂਦੇ ਹਨ ਤੇ ਇਹ ਚੈੱਕ ਕਰਦੇ ਹਨ ਵੀ ਕਿੰਨੀ ਲੰਬੀ ਸੁਰੰਗ ਬਣਾਉਣੀ ਪਊ। ਹਾਲਾਂਕਿ ਉਹ ਪੂਰਾ ਮੇਜ਼ਰਮੈਂਟ ਲੈ ਲੈਂਦੇ ਹਨ, ਪਰ ਹਲੇ ਵੀ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਸਾਹਮਣੇ ਕਈ ਸਾਰੀਆਂ ਚੁਣੌਤੀਆਂ ਹਨ। ਵਾਪਸ ਆਉਣ ਤੋਂ ਬਾਅਦ ਫਰਨੈਂਡੋ, ਮਾਰੀਓ ਤੇ ਡੇਵਿਡ ਅੱਗੇ ਦੀ ਪਲੈਨਿੰਗ ਕਰਦੇ ਨੇ। ਇਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਹੁੰਦਾ ਹੈ ਕਿ ਬੈਂਕ ਦੇ ਅੰਦਰ ਮੋਸ਼ਨ ਸੈਂਸਰ ਹਨ, ਜਾਣੀ ਕਿ ਕੋਈ ਵੀ ਬੰਦਾ ਜੇ ਰਾਤ ਨੂੰ ਬੈਂਕ ਦੇ ਅੰਦਰ ਮੂਵ ਕਰਦਾ ਹੈ ਤਾਂ ਮੋਸ਼ਨ ਸੈਂਸਰ ਉਹਨੂੰ ਡਿਟੈਕਟ ਕਰ ਲੈਣਗੇ ਤੇ ਨਾਲ ਦੀ ਨਾਲ ਪੁਲਿਸ ਸਟੇਸ਼ਨ ਅੰਦਰ ਅਲਾਰਮ ਵੱਜਣ ਲੱਗ ਪਊ, ਜਿਸ ਕਰਕੇ ਪੰਜ ਮਿੰਟ ਦੇ ਅੰਦਰ ਅੰਦਰ ਪੁਲਿਸ ਬੈਂਕ ਦੇ ਅੰਦਰ ਪਹੁੰਚ ਜਾਵੇਗੀ। ਪਰ ਫਰਨੈਂਡੋ ਦੱਸਦਾ ਹੈ ਕਿ ਮੋਸ਼ਨ ਸੈਂਸਰ ਕਿਸੇ ਵੀ ਬੰਦੇ ਦੀ ਹੀਟ ਨੂੰ ਆਇਡੈਂਟੀਫਾਈ ਕਰਦਾ ਹੈ, ਨਾ ਕਿ ਕਿਸੇ ਹਲਚਲ ਨੂੰ। ਉਹ ਕਹਿੰਦਾ ਵੀ ਮੇਰੇ ਕੋਲ ਇੱਕ ਖਾਸ ਸੂਟ ਹੈ ਜਿਸ ਨਾਲ ਮੋਸ਼ਨ ਸੈਂਸਰ ਕਦੇ ਵੀ ਸਾਡੀ ਬਾਡੀ ਹੀਟ ਨੂੰ ਆਇਡੈਂਟੀਫਾਈ ਨਹੀਂ ਕਰ ਸਕੇਗਾ। ਪਰ ਸਭ ਤੋਂ ਵੱਡੀ ਚੁਣੌਤੀ ਸਾਡੇ ਸਾਹਮਣੇ ਇਹ ਹੈ ਕਿ ਬੈਂਕ ਦੇ ਅੰਦਰ ਜਾਣ ਤੋਂ ਬਾਅਦ ਅਸੀਂ ਲੋਕਰਸ ਨੂੰ ਕਿਵੇਂ ਖੋਲਾਂਗੇ। ਅਗਲੇ ਦਿਨ ਇਹ ਬੈਂਕ ਦੇ ਅੰਦਰ ਜਾਂਦੇ ਹਨ ਤੇ ਉੱਥੋਂ ਦੀ ਛਾਣਬੀਣ ਕਰਦੇ ਹਨ। ਫਰਨੈਂਡੋ ਜਦੋਂ ਬੈਂਕ ਦੇ ਅੰਦਰ ਦੀਆਂ ਫੋਟੋਆਂ ਖਿੱਚ ਰਿਹਾ ਹੁੰਦਾ ਹੈ ਤਾਂ ਉੱਥੋਂ ਦੇ ਸਿਕਿਉਰਿਟੀ ਗਾਰਡ ਉਹਨੂੰ ਦੇਖ ਲੈਂਦੇ ਨੇ ਤੇ ਆਪਣੇ ਨਾਲ ਥੱਲੇ ਬੈਂਕ ਦੀ ਬੇਸਮੈਂਟ ਅੰਦਰ ਲੈ ਕੇ ਜਾਂਦੇ ਨੇ, ਜਿੱਥੇ ਫਰਨੈਂਡੋ ਵੇਖਦਾ ਹੈ ਕਿ ਲੋਕਰਸ ਕਿੱਥੇ-ਕਿੱਥੇ ਨੇ। ਉਹ ਬੈਂਕ ਦੇ ਪੂਰੇ ਡਿਜ਼ਾਈਨ ਨੂੰ ਦੇਖ ਲੈਂਦਾ ਹੈ ਤੇ ਹੁਣ ਫਰਨੈਂਡੋ ਦੇ ਕੈਮਰੇ ਦੀ ਚੈਕਿੰਗ ਕੀਤੀ ਜਾਂਦੀ ਹੈ, ਪਰ ਉਹਦੇ ਵਿੱਚ ਕੁਝ ਵੀ ਨਹੀਂ ਹੁੰਦਾ। ਦਰਅਸਲ ਇਹ ਫਰਨੈਂਡੋ ਦਾ ਇੱਕ ਪਲਾਨ ਸੀ। ਉਹ ਜਾਣ ਬੁੱਝ ਕੇ ਸਿਕਿਉਰਿਟੀ ਦੇ ਸਾਹਮਣੇ ਇਸ ਤਰ੍ਹਾਂ ਫੋਟੋਆਂ ਖਿੱਚਦਾ ਹੈ ਤਾਂ ਕਿ ਸਿਕਿਉਰਿਟੀ ਉਹਨੂੰ ਫੜ ਲਵੇ।
ਪਰ ਇਸ ਤਰ੍ਹਾਂ ਕਰਨ ਤੋਂ ਪਹਿਲਾਂ ਉਹਨੇ ਮੈਮਰੀ ਕਾਰਡ ਨੂੰ ਕੱਢ ਲਿਆ ਸੀ। ਤੇ ਹੁਣ ਫਰਨੈਂਡੋ ਜਦੋਂ ਵਾਪਸ ਜਾਂਦਾ ਹੈ ਤਾਂ ਆਪਣੇ ਤਿੰਨਾਂ ਸਾਥੀਆਂ ਨੂੰ ਬੈਂਕ ਦੇ ਅੰਦਰ ਦੀਆਂ ਸਾਰੀਆਂ ਫੋਟੋਆਂ ਵਿਖਾਉਂਦਾ ਹੈ ਤੇ ਸਾਰਾ ਨਕਸ਼ਾ ਦੱਸਦਾ ਹੈ ਕਿ ਕਿਵੇਂ ਅਸੀਂ ਬੈਂਕ ਡਕੈਤੀ ਕਰਾਂਗੇ। ਹੁਣ ਇਹਨਾਂ ਨੂੰ ਪਤਾ ਹੈ ਵੀ ਕਿੱਥੇ ਸੁਰੰਗ ਪੱਟਣੀ ਹੈ, ਨਾਲ ਹੀ ਇਹਨਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਬੈਂਕ ਵਿੱਚ ਜਿੰਨੇ ਵੀ ਲੋਕਾਂ ਦਾ ਪੈਸਾ ਹੈ ਉਹਨਾਂ ਸਾਰੇ ਪੈਸਿਆਂ ਦਾ ਇੰਸ਼ੋਰੈਂਸ ਕੀਤਾ ਹੋਇਆ ਹੈ, ਜਾਣੀ ਕਿ ਨੁਕਸਾਨ ਸਿਰਫ ਇੰਸ਼ੋਰੈਂਸ ਕੰਪਨੀ ਨੂੰ ਹੋਵੇਗਾ। ਉਹ ਆਪਣੀ ਟੀਮ ਵਿੱਚ ਇੱਕ ਹੋਰ ਆਦਮੀ ਨੂੰ ਸ਼ਾਮਲ ਕਰਦੇ ਨੇ ਜਿਹਦਾ ਨਾਂ ਅਲਬਰਟੋ ਹੈ। ਪਰ ਹੁਣ ਵੀ ਇਹਨਾਂ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਬੈਂਕ ਦੇ ਅੰਦਰ ਜਾਣ ਤੋਂ ਬਾਅਦ ਇਹ ਲਾਕਰਸ ਨੂੰ ਕਿਵੇਂ ਖੋਲ੍ਹਣਗੇ, ਕਿਉਂਕਿ ਬੈਂਕ ਦੇ ਅੰਦਰ ਚਾਰ ਸੌ ਲਾਕਰਸ ਨੇ। ਜੇ ਇਹ ਇੱਕ ਮਿੰਟ ਵਿੱਚ ਇੱਕ ਲਾਕਰ ਖੋਲ੍ਹਦੇ ਹਨ ਤੇ ਇਹਨਾਂ ਨੂੰ ਚਾਰ ਸੌ ਲਾਕਰ ਖੋਲ੍ਹਣ ਲਈ ਚਾਰ ਸੌ ਮਿੰਟ ਲੱਗਣਗੇ, ਜੋ ਲਗਭਗ ਸੱਤ ਘੰਟੇ ਹੋ ਜਾਣਗੇ, ਤੇ ਐਨੇ ਸਮੇਂ ਤੱਕ ਇਹ ਬੈਂਕ ਦੇ ਅੰਦਰ ਨਹੀਂ ਰਹਿ ਸਕਦੇ। ਇਸ ਲਈ ਮਾਰੀਓ ਤੈਅ ਕਰਦਾ ਹੈ ਕਿ ਉਹ ਕਿਸੇ ਬੈਂਕ ਦੀ ਦੂਜੀ ਬ੍ਰਾਂਚ ਵਿੱਚ ਆਪਣਾ ਲਾਕਰ ਖੁਲਵਾਏਗਾ। ਅਗਲੇ ਦਿਨ ਉਹ ਦੂਜੀ ਬੈਂਕ ਦੀ ਬ੍ਰਾਂਚ ਵਿੱਚ ਜਾਂਦਾ ਹੈ ਤੇ ਉੱਥੇ ਆਪਣਾ ਲਾਕਰ ਖੁਲਵਾਉਂਦਾ ਹੈ ਤੇ ਉਹ ਲਾਕਰ ਦੇ ਮਕੈਨਿਜ਼ਮ ਨੂੰ ਬੜੀ ਧਿਆਨ ਨਾਲ ਵੇਖਦਾ ਹੈ ਤਾਂ ਕਿ ਉਸ ਨੂੰ ਪਤਾ ਲੱਗ ਸਕੇ ਕਿ ਉਹਨੂੰ ਕਿਵੇਂ ਖੋਲ੍ਹਿਆ ਜਾ ਸਕਦਾ ਹੈ। ਇਸ ਤੋਂ ਬਾਅਦ ਉਹ ਆਪਣੇ ਸਾਥੀਆਂ ਨਾਲ ਇੱਕ ਵੈਨ ਵੀ ਚੋਰੀ ਕਰਦਾ ਹੈ ਤਾਂ ਕਿ ਇਸੇ ਵੈਨ ਵਿੱਚ ਇਹ ਚੋਰੀ ਦੇ ਪੈਸੇ ਨੂੰ ਲੈ ਕੇ ਭੱਜ ਸਕਣ। ਹੁਣ ਵੈਨ ਨੂੰ ਲੈ ਕੇ ਇਹ ਅਲਬਰਟੋ ਦੇ ਘਰ ਜਾਂਦੇ ਹਨ, ਕਿਉਂਕਿ ਅਲਬਰਟੋ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਚੋਰੀ ਤੋਂ ਬਾਅਦ ਉਹ ਸਾਰਿਆਂ ਨੂੰ ਉੱਥੋਂ ਕੱਢੇਗਾ, ਪਰ ਉਦੋਂ ਹੀ ਪੁਲਿਸ ਇਹਨਾਂ ਕੋਲ ਆ ਜਾਂਦੀ ਹੈ। ਇਹਨਾਂ ਸਾਰਿਆਂ ਦੀ ਇਨਕੁਆਰੀ ਹੁੰਦੀ ਹੈ, ਪਰ ਐਨ ਮੌਕੇ ਅਲਬਰਟੋ ਆਪਣੀ ਘਰਵਾਲੀ ਦੇ ਨਾਲ ਉੱਥੇ ਆ ਜਾਂਦਾ ਹੈ ਤੇ ਪੁਲਿਸ ਨੂੰ ਕਹਿੰਦਾ ਹੈ ਕਿ ਇਹ ਸਾਡੇ ਗੈਸਟ ਨੇ ਤੇ ਸਾਨੂੰ ਮਿਲਣ ਆਏ ਹਨ। ਉੱਥੇ ਹੀ ਰਾਤ ਨੂੰ ਵਿਖਾਇਆ ਜਾਂਦਾ ਹੈ ਵੀ ਸਾਰੇ ਹੀ ਨਾਲੇ ਦੇ ਅੰਦਰ ਡਰਿਲ ਕਰਕੇ ਸੁਰੰਗ ਬਣਾਉਣਾ ਸ਼ੁਰੂ ਕਰਦੇ ਹਨ। ਦਰਅਸਲ ਇਹ ਪਿਛਲੇ ਦੋ ਤਿੰਨ ਦਿਨਾਂ ਤੋਂ ਸੁਰੰਗ ਬਣਾ ਰਹੇ ਨੇ ਤੇ ਅੱਜ ਸੁਰੰਗ ਬਣਾਉਂਦੇ ਬਣਾਉਂਦੇ ਇਹਨਾਂ ਦੀ ਡਰਿਲ ਮਸ਼ੀਨ ਖਰਾਬ ਹੋ ਜਾਂਦੀ ਹੈ। ਮਾਰੀਓ ਕਹਿੰਦਾ ਹੈ ਕਿ ਹੁਣ ਮੈਂ ਹੋਰ ਪੈਸੇ ਨਹੀਂ ਲਾ ਸਕਦਾ, ਮੈਂ ਪਹਿਲਾਂ ਹੀ ਇਸ ਕੰਮ ਵਿੱਚ ਬਹੁਤ ਪੈਸਾ ਲਾ ਚੁੱਕਾ। ਮਾਰੀਓ ਦੀ ਗੱਲ ਸੁਣ ਕੇ ਫਰਨੈਂਡੋ ਪਰੇਸ਼ਾਨ ਹੋ ਜਾਂਦਾ ਹੈ। ਉਹ ਆਪਣੀ ਗਰਲਫ੍ਰੈਂਡ ਕੋਲ ਜਾਂਦਾ। ਹੁਣ ਰਾਤ ਨੂੰ ਜਦੋਂ ਉਹ ਆਪਣੀ ਗਰਲਫ੍ਰੈਂਡ ਨਾਲ ਛੱਤ ਉੱਤੇ ਗੱਲਾਂ ਕਰ ਰਿਹਾ ਹੁੰਦਾ ਹੈ, ਉਸ ਦੀ ਗਰਲਫ੍ਰੈਂਡ ਕਹਿੰਦੀ ਹੈ ਕਿ ਅਸਮਾਨ ਵਿੱਚ ਅਸੀਂ ਜੋ ਤਾਰੇ ਦੇਖਦੇ ਹਾਂ, ਦਰਅਸਲ ਹੁਣ ਤੱਕ ਤਾਂ ਉਹ ਖਤਮ ਵੀ ਹੋ ਚੁੱਕੇ ਹੋਣਗੇ, ਕਿਉਂਕਿ ਉਹਨਾਂ ਦੀ ਰੌਸ਼ਨੀ ਸਾਡੇ ਤੱਕ ਪਹੁੰਚਣ ਵਿੱਚ ਕਰੋੜਾਂ ਸਾਲ ਲੱਗਦੇ ਹਨ। ਆਪਣੀ ਗਰਲਫ੍ਰੈਂਡ ਦੀ ਗੱਲ ਸੁਣਨ ਤੋਂ ਬਾਅਦ ਫਰਨੈਂਡੋ ਨੂੰ ਇੱਕ ਆਈਡੀਆ ਆਉਂਦਾ ਹੈ। ਉਹ ਆਪਣੇ ਸਾਰੇ ਸਾਥੀਆਂ ਕੋਲ ਜਾਂਦਾ ਹੈ ਤੇ ਉਹਨਾਂ ਨੂੰ ਦੱਸਦਾ ਹੈ ਵੀ ਮੇਰੇ ਕੋਲ ਇੱਕ ਨਵਾਂ ਪਲਾਨ ਹੈ, ਹੁਣ ਅਸੀਂ ਦਿਨ ਵਿੱਚ ਬੈਂਕ ਦੇ ਅੰਦਰ ਡਕੈਤੀ ਕਰਾਂਗੇ ਤੇ ਜਦੋਂ ਅਸੀਂ ਸਾਰਾ ਪੈਸਾ ਕੱਢ ਲਵਾਂਗੇ ਤਾਂ ਪੁਲਿਸ ਬਾਹਰ ਖੜੀ ਹੋਊ, ਉਹਨਾਂ ਨੂੰ ਲੱਗੇਗਾ ਕਿ ਅਸੀਂ ਸਾਹਮਣੇ ਤੋਂ ਬਾਹਰ ਨਿਕਲਾਂਗੇ, ਕਿਉਂਕਿ ਕਿਸੇ ਨੂੰ ਵੀ ਸੁਰੰਗ ਬਾਰੇ ਕੁਝ ਨਹੀਂ ਪਤਾ, ਪਰ ਅਸੀਂ ਸਾਰੇ ਸੁਰੰਗ ਤੋਂ ਨਿਕਲ ਜਾਵਾਂਗੇ। ਮਾਰੀਓ ਤੇ ਬਾਕੀ ਸਾਰਿਆਂ ਨੂੰ ਉਸ ਦਾ ਇਹ ਆਈਡੀਆ ਕਾਫੀ ਪਸੰਦ ਆਉਂਦਾ ਹੈ, ਕਿਉਂਕਿ ਦਿਨ ਵਿੱਚ ਨਾ ਤਾਂ ਕਿਸੇ ਮੋਸ਼ਨ ਸੈਂਸਰ ਦਾ ਖਤਰਾ ਹੋਊ, ਕਿਉਂਕਿ ਦਿਨ ਵਿੱਚ ਉਹ ਮੋਸ਼ਨ ਸੈਂਸਰ ਨੂੰ ਐਕਟਿਵ ਨਹੀਂ ਕਰਦੇ। ਨਾਲ ਹੀ ਬੈਂਕ ਦੀ ਜੋ ਸਿਕਿਉਰਿਟੀ ਹੁੰਦੀ ਹੈ ਰਾਤ ਨੂੰ ਇੰਪਲਾਈਜ਼ ਦੇ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਹੁੰਦੀ ਹੈ, ਜੋ ਕਿ ਦਿਨ ਵਿੱਚ ਕਾਫੀ ਘੱਟ ਰਹਿੰਦੀ ਹੈ। ਹੁਣ ਅਗਲੇ ਦਿਨ ਇਹ ਆਪਣੇ ਪਲਾਨ ਦੇ ਮੁਤਾਬਕ ਆਪਣੀ ਉਂਗਲੀਆਂ ਤੇ ਗਲੂ ਲਾ ਕੇ ਤਾਂ ਜੋ ਉਂਗਲੀਆਂ ਦੇ ਨਿਸ਼ਾਨ ਕਿਤੇ ਨਾ ਰਹਿ ਜਾਣ, ਹੁਣ ਇਹ ਸਾਰੇ ਬੈਂਕ ਡਕੈਤੀ ਲਈ ਨਿਕਲ ਜਾਂਦੇ ਨੇ, ਪਰ ਇਹਨਾਂ ਦਾ ਸਾਥੀ ਜੋ ਸਬੈਸਟੀਅਨ ਹੁੰਦਾ ਹੈ, ਉਹ ਥੱਲੇ ਸੁਰੰਗ ਦਾ ਕੰਮ ਪੂਰਾ ਕਰਨ ਲਈ ਜਾਂਦਾ ਹੈ ਤੇ ਬਾਕੀ ਸਾਰੇ ਦੇ ਸਾਰੇ ਬੈਂਕ ਦੇ ਅੰਦਰ ਜਾ ਕੇ ਸਾਰਿਆਂ ਨੂੰ ਹੋਸਟੇਜ ਬਣਾ ਲੈਂਦੇ ਨੇ। ਉਦੋਂ ਹੀ ਸੀਸੀਟੀਵੀ ਕੈਮਰੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੇਖ ਲੈਂਦਾ ਹੈ ਕਿ ਬੈਂਕ ਦੇ ਅੰਦਰ ਡਾਕਾ ਪਿਆ ਹੈ। ਹੁਣ ਉਹ ਪੁਲਿਸ ਨੂੰ ਫੋਨ ਕਰ ਦਿੰਦਾ ਹੈ। ਛੇਤੀ ਹੀ ਪੁਲਿਸ ਬੈਂਕ ਦੇ ਬਾਹਰ ਆ ਜਾਂਦੀ ਹੈ। ਹੁਣ ਫਰਨੈਂਡੋ ਨੇ ਇੱਕ ਆਦਮੀ ਨੂੰ ਹੋਸਟੇਜ ਬਣਾ ਲਿਆ ਹੈ। ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਜੇ ਕੋਈ ਵੀ ਬੈਂਕ ਦੇ ਅੰਦਰ ਆਇਆ ਤਾਂ ਮੈਂ ਬੈਂਕ ਦੇ ਸਾਰੇ ਮੁਲਾਜ਼ਮਾਂ ਨੂੰ ਮਾਰ ਦੇਵਾਂਗਾ। ਉਸ ਤੋਂ ਬਾਅਦ ਉਹ ਬੈਂਕ ਦੇ ਅੰਦਰ ਆ ਜਾਂਦਾ ਹੈ। ਉੱਥੇ ਮਾਰੀਓ ਨੂੰ ਪਤਾ ਲੱਗਦਾ ਹੈ ਵੀ ਕਿਹੜੇ ਸਿਕਿਉਰਿਟੀ ਗਾਰਡ ਨੇ ਪੁਲਿਸ ਨੂੰ ਇੱਥੇ ਬੁਲਾਇਆ ਹੈ। ਇਸ ਲਈ ਉਹ ਇੱਕ ਕੁੜੀ ਨੂੰ ਗਨ ਪੁਆਇੰਟ ਤੇ ਲੈ ਲੈਂਦਾ ਤੇ ਗਾਰਡ ਨੂੰ ਕਹਿੰਦਾ ਹੈ ਵੀ ਤੈਨੂੰ ਬਾਹਰ ਆਉਣਾ ਪਊ। ਇਸ ਤੋਂ ਬਾਅਦ ਉਹ ਸਿਕਿਉਰਿਟੀ ਗਾਰਡ ਨੂੰ ਬਾਹਰ ਆਉਣਾ ਪੈਂਦਾ ਹੈ। ਮਾਰੀਓ ਉਹਦੀ ਗਨ ਲੈ ਲੈਂਦਾ ਹੈ ਤੇ ਉਸ ਨੂੰ ਬਾਹਰ ਭੇਜ ਦਿੰਦਾ ਹੈ ਕਿਉਂਕਿ ਉਹ ਖਤਰਾ ਬਣ ਸਕਦਾ ਹੈ। ਫਰਨੈਂਡੋ ਇੱਕ ਕਮਰੇ ਵਿੱਚ ਜਾਂਦਾ ਹੈ ਤੇ ਇੱਕ ਅਲਮਾਰੀ ਨੂੰ ਹਟਾਉਂਦਾ ਹੈ ਤੇ ਉਦੋਂ ਹੀ ਉਸ ਅਲਮਾਰੀ ਦੀ ਕੰਧ ਦੇ ਪਿੱਛੇ ਸਬੈਸਟੀਅਨ, ਜਿਹਨੇ ਸੁਰੰਗ ਪੂਰੀ ਕਰ ਲਈ ਹੁੰਦੀ ਹੈ, ਉਸ ਦੀ ਕੰਧ ਤੋੜ ਕੇ ਅੰਦਰ ਆ ਜਾਂਦਾ ਹੈ। ਇਸ ਤੋਂ ਬਾਅਦ ਇਹ ਬੈਂਕ ਦੇ ਲੋਕਰ ਵਾਲੇ ਕਮਰੇ ਅੰਦਰ ਜਾਂਦੇ ਨੇ। ਹੁਣ ਇੱਥੇ ਇਹਨਾਂ ਕੋਲ ਇੱਕ ਖਾਸ ਮਸ਼ੀਨ ਹੁੰਦੀ ਹੈ ਜੋ ਸਬੈਸਟੀਅਨ ਨੇ ਬਣਾਈ ਹੈ, ਕਿਉਂਕਿ ਉਹ ਇੱਕ ਇੰਜੀਨੀਅਰ ਹੈ, ਤੇ ਇਸ ਮਸ਼ੀਨ ਦੀ ਮਦਦ ਨਾਲ ਇਹ ਇੱਕ ਲੋਕਰ ਨੂੰ ਸੱਤ ਸਕਿੰਟ ਵਿੱਚ ਤੋੜ ਸਕਦੇ ਨੇ। ਹੁਣ ਇਹ ਲੋਕਰਸ ਤੋੜਨੇ ਸ਼ੁਰੂ ਕਰਦੇ ਨੇ। ਉਦੋਂ ਇਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਬੈਂਕ ਦੀ ਛੱਤ ਉੱਤੇ ਪੁਲਿਸ ਵਾਲੇ ਪਹੁੰਚ ਗਏ ਨੇ। ਉਧਰ ਬਾਹਰ ਇੱਕ ਪੁਲਿਸ ਅਫਸਰ ਹੁੰਦਾ ਹੈ ਜੋ ਇਸ ਪੂਰੇ ਕੇਸ ਨੂੰ ਹੈਂਡਲ ਕਰ ਰਿਹਾ ਹੈ। ਉਹ ਮਾਰੀਓ ਨੂੰ ਫੋਨ ਕਰਦਾ ਹੈ। ਦਰਅਸਲ ਮਾਰੀਓ ਨੇ ਉਸ ਸਿਕਿਉਰਿਟੀ ਗਾਰਡ ਦਾ ਮੋਬਾਈਲ ਪਹਿਲਾਂ ਲੈ ਲਿਆ ਸੀ ਜਿਹਨੂੰ ਉਹਨੇ ਛੱਡਿਆ ਸੀ। ਹੁਣ ਮਾਰੀਓ ਉਸ ਪੁਲਿਸ ਵਾਲੇ ਨੂੰ ਕਹਿੰਦਾ ਹੈ ਵੀ ਜੇ ਤੂੰ ਛੱਤ ਉੱਪਰੋਂ ਪੁਲਿਸ ਵਾਲੇ ਨਹੀਂ ਹਟਾਏ ਤਾਂ ਮੈਂ ਅੰਦਰ ਫਸੇ ਸਾਰੇ ਲੋਕਾਂ ਨੂੰ ਮਾਰ ਦਵਾਂਗਾ। ਪੁਲਿਸ ਆਫੀਸਰ ਉਹਦੀ ਗੱਲ ਮੰਨ ਜਾਂਦਾ ਹੈ, ਪਰ ਫੇਰ ਵੀ ਉਹ ਸਾਹਮਣੇ ਵਾਲੀ ਬਿਲਡਿੰਗ ਦੀ ਛੱਤ ਉੱਤੇ ਆਪਣੇ ਦੋ ਸਨਾਈਪਰਸ ਨੂੰ ਤੈਨਾਤ ਕਰ ਦਿੰਦਾ ਹੈ। ਮਾਰੀਓ ਪੁਲਿਸ ਆਫੀਸਰ ਨੂੰ ਕਹਿੰਦਾ ਹੈ ਵੀ ਮੈਂ ਮਿਨਿਸਟਰ ਨਾਲ ਗੱਲ ਕਰਨਾ ਚਾਹੁੰਦਾ ਹਾਂ, ਤਾਂ ਆਫੀਸਰ ਕਹਿੰਦਾ ਹੈ ਵੀ ਉਸ ਨੂੰ ਇਸ ਕੰਮ ਲਈ ਇੱਕ ਘੰਟੇ ਦਾ ਸਮਾਂ ਚਾਹੀਦਾ ਹੈ। ਪੁਲਿਸ ਅਫਸਰ ਨਾਲ ਜਿਹੜੀ ਟੀਮ ਹੁੰਦੀ ਹੈ ਉਹ ਦੋਵੇਂ ਗੇਟਾਂ ਉੱਤੇ ਤੈਨਾਤ ਹੁੰਦੀ ਹੈ, ਕਿਉਂਕਿ ਬੈਂਕ ਵਿੱਚ ਆਉਣ ਜਾਣ ਦੇ ਸਿਰਫ ਦੋ ਰਸਤੇ ਹੁੰਦੇ ਹਨ, ਇੱਕ ਪਾਰਕਿੰਗ ਤੋਂ ਤੇ ਇੱਕ ਸਾਹਮਣੇ ਗੇਟ ਤੋਂ। ਇਹਨਾਂ ਸਾਰਿਆਂ ਨੂੰ ਲੱਗਦਾ ਹੈ ਕਿ ਇਹ ਇੱਕ ਛੋਟੀ-ਮੋਟੀ ਚੋਰੀ ਹੈ ਤੇ ਇੱਥੇ ਅੰਦਰ ਸਾਰੇ ਚੋਰ ਫਸ ਚੁੱਕੇ ਨੇ। ਇਸੇ ਲਈ ਪੁਲਿਸ ਅਫਸਰ ਫੇਰ ਮਾਰੀਓ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਵੀ ਤੁਸੀਂ ਕੋਈ ਵੀ ਵੱਡਾ ਨੁਕਸਾਨ ਨਹੀਂ ਕਰਿਆ, ਤੁਸੀਂ ਸਰੈਂਡਰ ਕਰ ਦਿਓ, ਮੈਂ ਤੁਹਾਨੂੰ ਇੱਕ ਵਕੀਲ ਦਾ ਇੰਤਜ਼ਾਮ ਕਰਦਾ, ਤੁਹਾਨੂੰ ਕੋਈ ਵੱਡੀ ਸਜ਼ਾ ਨਹੀਂ ਹੋਵੇਗੀ। ਮਾਰੀਓ ਕਹਿੰਦਾ ਹੈ ਵੀ ਇਸ ਬਾਰੇ ਮੈਨੂੰ ਆਪਣੇ ਸਾਥੀਆਂ ਨਾਲ ਸਲਾਹ ਕਰਨੀ ਪਵੇਗੀ। ਦਰਅਸਲ ਮਾਰੀਓ ਉਹਨਾਂ ਨੂੰ ਗੱਲਾਂ ਵਿੱਚ ਫਸਾ ਰਿਹਾ ਹੁੰਦਾ ਹੈ ਤਾਂ ਕਿ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਟਾਈਮ ਮਿਲੇ ਤੇ ਉਹ ਲੋਕਰਸ ਤੋਂ ਸਾਰਾ ਸਮਾਨ ਲੈ ਕੇ ਸੁਰੰਗ ਜਰੀਏ ਨੌ ਤੋਂ ਗਿਆਰਾਂ ਹੋ ਸਕਣ। ਬੈਂਕ ਦੇ ਅੰਦਰ ਇੱਕ ਬੁੜੀ ਵੀ ਹੁੰਦੀ ਹੈ ਜਿਹਦਾ ਅੱਜ ਜਨਮ ਦਿਨ ਹੁੰਦਾ ਹੈ ਤੇ ਜਦੋਂ ਇਹ ਗੱਲ ਮਾਰੀਓ ਨੂੰ ਪਤਾ ਲੱਗਦੀ ਹੈ ਤਾਂ ਉਹ ਉਸ ਨੂੰ ਬਰਥਡੇ ਵਿਸ਼ ਕਰਦਾ ਹੈ। ਨਾਲ ਹੀ ਉਹ ਇੱਕ ਹੋਸਟੇਸ ਤੋਂ ਚਾਕਲੇਟ ਲੈ ਕੇ ਉਸ ਬੁੜੀ ਨੂੰ ਦਿੰਦਾ ਹੈ। ਹੁਣ ਸਨਾਈਪਰ ਜੋ ਇਹਨਾਂ ਉੱਤੇ ਨਜ਼ਰ ਰੱਖ ਰਹੇ ਹਨ ਉਹ ਸਾਰਾ ਕੁਝ ਵੇਖ ਲੈਂਦੇ ਹਨ। ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ ਕਿ ਇਹ ਚੱਲ ਕੀ ਰਿਹਾ। ਉਹ ਇਹ ਗੱਲ ਅਫਸਰ ਨੂੰ ਵੀ ਦੱਸਦਾ ਹੈ ਤੇ ਹੁਣ ਮਾਰੀਓ ਉਸ ਬੁੜੀ ਲੇਡੀ ਨੂੰ ਛੱਡ ਦਿੰਦਾ ਹੈ। ਇਸ ਤੋਂ ਬਾਅਦ ਉਹ ਫੇਰ ਉਸ ਪੁਲਿਸ ਅਫਸਰ ਨਾਲ ਗੱਲ ਕਰਦਾ ਹੈ। ਮਾਰੀਓ ਉਸ ਨੂੰ ਕਹਿੰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਪੰਦਰਾਂ ਸਾਲ ਜੇਲ੍ਹ ਦੇ ਅੰਦਰ ਹੀ ਗੁਜ਼ਾਰੇ ਹਨ, ਇਸ ਲਈ ਜਦੋਂ ਤੱਕ ਆਪ ਮਿਨਿਸਟਰ ਮੇਰੇ ਨਾਲ ਗੱਲ ਨਹੀਂ ਕਰਦਾ ਅਸੀਂ ਸਰੈਂਡਰ ਨਹੀਂ ਕਰਾਂਗੇ।
ਤੇ ਹੁਣ ਪੁਲਿਸ ਆਫੀਸਰ ਨੂੰ ਮਾਰੀਓ ਦੀ ਗੱਲ ਮੰਨਣੀ ਪੈਂਦੀ ਹੈ, ਪਰ ਜਦੋਂ ਪੁਲਿਸ ਅਫਸਰ ਮਿਨਿਸਟਰ ਦੀ ਗੱਲ ਮਾਰੀਓ ਨਾਲ ਕਰਵਾਉਂਦਾ ਹੈ ਤਾਂ ਮਾਰੀਓ ਉਹਨੂੰ ਪੁੱਠਾ ਸਿੱਧਾ ਬੋਲਣਾ ਸ਼ੁਰੂ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਉਹ ਹੁਣ ਮਿਨਿਸਟਰ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਰੇ ਮਿਨਿਸਟਰ ਇੱਕੋ ਜਿਹੇ ਹੁੰਦੇ ਹਨ। ਉਹ ਪੁਲਿਸ ਅਫਸਰ ਨੂੰ ਕਹਿੰਦਾ ਹੈ ਵੀ ਮੈਂ ਆਪਣੇ ਵਕੀਲ ਨਾਲ ਗੱਲ ਕਰਨਾ ਚਾਹੁੰਦਾ ਹੁਣ। ਪੁਲਿਸ ਆਫੀਸਰ ਉਸ ਤੋਂ ਵਕੀਲ ਦਾ ਨੰਬਰ ਮੰਗਦਾ ਹੈ। ਮਾਰੀਓ ਉੱਥੇ ਹੀ ਬੰਦੀ ਬਣਾਏ ਗਏ ਇੱਕ ਆਦਮੀ ਦਾ ਫੋਨ ਲੈ ਕੇ ਉਸ ਦਾ ਨੰਬਰ ਪੁਲਿਸ ਅਫਸਰ ਨੂੰ ਦੇ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਅਫਸਰ ਉਸ ਨੰਬਰ ਉੱਤੇ ਫੋਨ ਕਰਦਾ ਹੈ। ਮਾਰੀਓ ਕਾਲ ਰਿਸੀਵ ਕਰਦਾ ਹੈ ਤੇ ਆਵਾਜ਼ ਬਦਲ ਕੇ ਵਕੀਲ ਬਣ ਕੇ ਉਹਦੇ ਨਾਲ ਗੱਲ ਕਰਦਾ ਹੈ। ਹੁਣ ਦਰਅਸਲ ਉਹ ਟਾਈਮ ਵੇਸਟ ਕਰ ਰਿਹਾ ਹੈ ਤਾਂ ਕਿ ਉਹਦੇ ਸਾਥੀਆਂ ਨੂੰ ਜੋ ਥੱਲੇ ਬੇਸਮੈਂਟ ਵਿੱਚ ਹਨ ਤੇ ਲਾਕਰਸ ਤੋਂ ਸਮਾਨ ਕੱਢ ਰਹੇ ਹਨ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਮਾਂ ਮਿਲ ਸਕੇ। ਹੁਣ ਤੱਕ ਇਹ ਸਾਰੇ ਦੇ ਸਾਰੇ ਲਾਕਰਸ ਤੋਂ ਪੈਸਾ, ਸੋਨਾ, ਹੀਰੇ ਕੱਢ ਚੁੱਕੇ ਹਨ ਤੇ ਹੁਣ ਇਹ ਸਾਰੇ ਦਾ ਸਾਰਾ ਸਮਾਨ ਸੁਰੰਗ ਦੇ ਜ਼ਰੀਏ ਥੱਲੇ ਸ਼ਿਫਟ ਕਰਨ ਲੱਗਦੇ ਹਨ, ਜਿੱਥੇ ਇਹਨਾਂ ਦੀ ਇੱਕ ਬੋਟ ਖੜੀ ਹੈ। ਉੱਥੇ ਹੀ ਪੁਲਿਸ ਆਫੀਸਰ ਨੂੰ ਵਿਖਾਇਆ ਜਾਂਦਾ ਹੈ, ਜਿਹਨੂੰ ਹੁਣ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਮਾਰੀਓ ਨੇ ਜੋ ਨੰਬਰ ਉਹਨੂੰ ਦਿੱਤਾ ਸੀ ਤੇ ਕਿਹਾ ਸੀ ਕਿ ਇਹ ਮੇਰੇ ਵਕੀਲ ਦਾ ਨੰਬਰ ਹੈ, ਮਾਰੀਓ ਨੇ ਉਸ ਨੰਬਰ ਨੂੰ ਸਵਿਚ ਆਫ ਕਰ ਦਿੱਤਾ ਹੁੰਦਾ ਹੈ। ਪੁਲਿਸ ਆਫੀਸਰ ਸਮਝ ਜਾਂਦਾ ਹੈ ਕਿ ਇਹਨਾਂ ਨੇ ਬੈਂਕ ਤੋਂ ਨਿਕਲਣ ਦਾ ਕੋਈ ਨਾ ਕੋਈ ਹੋਰ ਰਸਤਾ ਲੱਭ ਲਿਆ ਹੈ। ਉਦੋਂ ਹੀ ਉਹਦੀ ਨਜ਼ਰ ਗਟਰ ਦੇ ਢੱਕਣ ਤੇ ਪੈਂਦੀ ਹੈ। ਉਹ ਸਮਝ ਜਾਂਦਾ ਹੈ ਕਿ ਉਹ ਥੱਲੇ ਗਟਰ ਦੇ ਰਸਤੇ ਤੋਂ ਨਿਕਲਣਾ ਚਾਹੁੰਦਾ ਹੈ। ਉੱਥੇ ਹੀ ਬੈਂਕ ਦੇ ਅੰਦਰ ਜਿੰਨੇ ਵੀ ਹੋਸਟੇਜ ਹੁੰਦੇ ਹਨ, ਉਹ ਸਾਰਿਆਂ ਨੂੰ ਉੱਪਰ ਜਾਣ ਲਈ ਕਹਿੰਦੇ ਹਨ। ਹੁਣ ਇਹ ਆਪਣੇ ਸਾਰੇ ਹਥਿਆਰਾਂ ਨੂੰ ਬੈਂਕ ਦੇ ਅੰਦਰ ਛੱਡ ਕੇ ਥੱਲੇ ਆਪਣੀ ਬੋਟ ਤੱਕ ਪਹੁੰਚ ਜਾਂਦੇ ਹਨ, ਜਿੱਥੇ ਇਹਨਾਂ ਨੇ ਸਾਰਾ ਸਮਾਨ ਸ਼ਿਫਟ ਕਰ ਲਿਆ ਹੁੰਦਾ ਹੈ। ਦਰਅਸਲ ਇਹਨਾਂ ਕੋਲ ਜਿੰਨੇ ਵੀ ਹਥਿਆਰ ਸੀ ਉਹ ਅਸਲੀ ਨਹੀਂ ਬਲਕਿ ਸਾਰੇ ਖਿਡੌਣੇ ਸਨ, ਕਿਉਂਕਿ ਫਰਨੈਂਡੋ ਕਿਸੇ ਵੀ ਬੰਦੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਬੈਂਕ ਦੇ ਅੰਦਰ ਜਿੰਨੇ ਵੀ ਲੋਕ ਹੁੰਦੇ ਹਨ, ਉਹਨਾਂ ਨੂੰ ਪਤਾ ਲੱਗ ਗਿਆ ਹੁੰਦਾ ਹੈ ਕਿ ਲੁਟੇਰੇ ਇੱਥੋਂ ਜਾ ਚੁੱਕੇ ਨੇ। ਇਸੇ ਲਈ ਉਹ ਆਪਣੇ ਮੋਬਾਈਲ ਫੋਨ ਤੋਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਦੱਸਦੇ ਨੇ ਕਿ ਉਹ ਹੁਣ ਖਤਰੇ ਤੋਂ ਬਾਹਰ ਹਨ। ਪੁਲਿਸ ਆਫੀਸਰ ਜੋ ਹੁਣ ਪੂਰੀ ਗੇਮ ਸਮਝ ਚੁੱਕਿਆ ਹੈ, ਉਹ ਪੁਲਿਸ ਦੀ ਇੱਕ ਟੀਮ ਨੂੰ ਗਟਰ ਦੇ ਉਹ ਹਿੱਸੇ ਵਿੱਚ ਭੇਜਦਾ ਹੈ ਜਿੱਥੋਂ ਬਾਹਰ ਨਿਕਲਿਆ ਜਾਂਦਾ ਹੈ ਤੇ ਆਪ ਉਹ ਆਪਣੀ ਇੱਕ ਟੀਮ ਦੇ ਨਾਲ ਬੈਂਕ ਦੇ ਅੰਦਰ ਜਾਂਦਾ ਹੈ। ਉਧਰ ਸਾਨੂੰ ਫਰਨੈਂਡੋ ਤੇ ਉਸ ਦੇ ਸਾਥੀਆਂ ਨੂੰ ਵਿਖਾਇਆ ਜਾਂਦਾ ਹੈ ਜੋ ਬੋਟ ਤੇ ਹੁੰਦੇ ਹਨ। ਦਰਅਸਲ ਇਹਨਾਂ ਨੂੰ ਪਤਾ ਸੀ ਕਿ ਪੁਲਿਸ ਵਾਲਿਆਂ ਨੂੰ ਪਤਾ ਲੱਗ ਸਕਦਾ ਹੈ ਕਿ ਇਹ ਗਟਰ ਦੇ ਰਸਤੇ ਨਿਕਲਣ ਦੀ ਕੋਸ਼ਿਸ਼ ਕਰਨਗੇ। ਇਸੇ ਲਈ ਪਾਣੀ ਵਿੱਚ ਇਹਨਾਂ ਨੇ ਇੱਕ ਛੋਟਾ ਜਿਹਾ ਡੈਮ ਬਣਾਇਆ ਹੁੰਦਾ ਹੈ ਤਾਂ ਕਿ ਪਾਣੀ ਦਾ ਬਹਾਵ ਦੂਜੀ ਦਿਸ਼ਾ ਵੱਲ ਹੋ ਜਾਵੇ ਤੇ ਇਹ ਆਪਣੀ ਬੋਟ ਨਾਲ ਦੂਜੇ ਪਾਸੇ ਨਿਕਲ ਜਾਣ। ਇਹ ਸਾਰਾ ਕੰਮ ਇਹ ਪੂਰਾ ਪਰਫੈਕਟ ਕਰ ਦਿੰਦੇ ਹਨ। ਉਧਰ ਪੁਲਿਸ ਆਫੀਸਰ ਨੂੰ ਉਹ ਸੁਰੰਗ ਮਿਲ ਜਾਂਦੀ ਹੈ ਜਿੱਥੋਂ ਸਾਰੇ ਭੱਜੇ ਸਨ। ਉੱਥੇ ਉਹਨਾਂ ਨੇ ਇੱਕ ਬੰਬ ਵੀ ਲਾਇਆ ਹੁੰਦਾ ਹੈ, ਪਰ ਪੁਲਿਸ ਆਫੀਸਰ ਨੂੰ ਛੇਤੀ ਪਤਾ ਲੱਗ ਜਾਂਦਾ ਹੈ ਵੀ ਸਾਰੇ ਹਥਿਆਰ ਤੇ ਬੰਬ ਨਕਲੀ ਹਨ। ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਉਹ ਸਾਰੇ ਦਾ ਸਾਰਾ ਪੈਸਾ ਸੋਨਾ ਲੈ ਕੇ ਹੁਣ ਅਲਬਰਟੋ ਦੇ ਘਰ ਪਹੁੰਚ ਚੁੱਕੇ ਸਨ। ਇਹਨਾਂ ਨੇ ਉਸ ਗੱਡੀ ਨੂੰ ਵੀ ਜਲਾ ਦਿੱਤਾ ਹੈ ਜਿਨ੍ਹਾਂ ਗੱਡੀਆਂ ਦਾ ਇਹਨਾਂ ਨੇ ਚੋਰੀ ਵਿੱਚ ਇਸਤੇਮਾਲ ਕੀਤਾ ਹੁੰਦਾ ਹੈ। ਇਸ ਤੋਂ ਬਾਅਦ ਇਹ ਰੋਬਰੀ ਦੇ ਸਾਰੇ ਸਮਾਨ ਪੈਸੇ ਨੂੰ ਆਪਸ ਵਿੱਚ ਵੰਡ ਲੈਂਦੇ ਹਨ।
ਹੁਣ ਇਹਨਾਂ ਸਾਰਿਆਂ ਦੀ ਜ਼ਿੰਦਗੀ ਬਦਲ ਚੁੱਕੀ ਹੈ, ਇਹ ਹੁਣ ਬਹੁਤ ਅਮੀਰ ਬਣ ਚੁੱਕੇ ਹਨ। ਪਰ ਇੱਕ ਦਿਨ ਸਬਾਸਟੀਅਨ ਦੀ ਘਰਵਾਲੀ ਨੂੰ ਪਤਾ ਲੱਗ ਜਾਂਦਾ ਹੈ ਕਿ ਉਸ ਦਾ ਕਿਸੇ ਦੂਜੀ ਕੁੜੀ ਨਾਲ ਅਫੇਅਰ ਹੈ। ਇਸ ਗੱਲ ਤੋਂ ਗੁੱਸਾ ਹੋ ਕੇ ਉਹ ਪੁਲਿਸ ਦੇ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਦੱਸ ਦਿੰਦੀ ਹੈ ਕਿ ਕੁਝ ਮਹੀਨੇ ਪਹਿਲਾਂ ਜਦੋਂ ਬੈਂਕ ਵਿੱਚ ਰੋਬਰੀ ਹੋਈ ਸੀ, ਉਹਦੇ ਵਿੱਚ ਮੇਰਾ ਪਤੀ ਵੀ ਸ਼ਾਮਲ ਸੀ। ਪੁਲਿਸ ਫਰਨੈਂਡੋ ਦੇ ਨਾਲ-ਨਾਲ ਉਹਦੇ ਸਾਰੇ ਸਾਥੀਆਂ ਨੂੰ ਫੜ ਲੈਂਦੀ ਹੈ ਤੇ ਹੁਣ ਉਹਨਾਂ ਨੂੰ ਜੇਲ੍ਹ ਹੋ ਚੁੱਕੀ ਹੈ, ਪਰ ਕਿਉਂਕਿ ਇਹਨਾਂ ਕੋਲ ਨਕਲੀ ਹਥਿਆਰ ਸਨ ਤੇ ਨਾ ਹੀ ਇਹਨਾਂ ਨੇ ਕਿਸੇ ਨੂੰ ਨੁਕਸਾਨ ਪਹੁੰਚਾਇਆ ਸੀ, ਇਸੇ ਲਈ ਇਹਨਾਂ ਨੂੰ ਬਹੁਤ ਲੰਬੀ ਸਜ਼ਾ ਨਹੀਂ ਹੁੰਦੀ। ਸੱਤ ਮਹੀਨੇ ਬਾਅਦ ਫਰਨੈਂਡੋ ਨੂੰ ਛੱਡ ਦਿੱਤਾ ਜਾਂਦਾ ਹੈ। ਉਸ ਨੂੰ ਮਾਰੀਓ ਆਪਣੀ ਸ਼ਾਨਦਾਰ ਕਾਰ ਉੱਤੇ ਲੈਣ ਲਈ ਆਉਂਦਾ। ਹੁਣ ਦਰਅਸਲ ਫਰਨੈਂਡੋ ਨੇ ਇਹਦਾ ਪਲਾਨ ਵੀ ਪਹਿਲਾਂ ਤੋਂ ਬਣਾਇਆ ਹੁੰਦਾ ਹੈ, ਇਸੇ ਲਈ ਉਹਨੇ ਜਾਣ ਬੁੱਝ ਕੇ ਨਕਲੀ ਹਥਿਆਰਾਂ ਦੀ ਵਰਤੋਂ ਕੀਤੀ ਸੀ ਤਾਂ ਕਿ ਇਹਨਾਂ ਨੂੰ ਲੰਬੀ ਸਜ਼ਾ ਨਾ ਹੋਵੇ। ਨਾਲ ਹੀ ਬੈਂਕ ਦੇ ਲੋਕਰਾਂ ਅੰਦਰ ਲੋਕਾਂ ਦਾ ਜਿੰਨਾ ਵੀ ਸਮਾਨ ਹੁੰਦਾ ਹੈ, ਬੈਂਕ ਦੇ ਕੋਲ ਉਹਦਾ ਕੋਈ ਵੀ ਰਿਕਾਰਡ ਨਹੀਂ ਹੁੰਦਾ। ਇਸੇ ਲਈ ਇਹਨਾਂ ਨੇ ਪਹਿਲਾਂ ਹੀ ਅੱਧੇ ਪੈਸੇ ਲੁਕੋ ਦਿੱਤੇ ਸਨ ਤਾਂ ਕਿ ਜੇ ਇਹ ਫੜੇ ਵੀ ਜਾਣ ਤਾਂ ਪੁਲਿਸ ਨੂੰ ਇਹਨਾਂ ਦੇ ਕੋਲ ਪੂਰਾ ਪੈਸਾ ਨਾ ਮਿਲੇ। ਹਾਲਾਂਕਿ ਬੈਂਕ ਨੇ ਪੱਚੀ ਮਿਲੀਅਨ ਡਾਲਰ ਤੇ ਕਈ ਕਿਲੋ ਸੋਨੇ ਦਾ ਕਲੇਮ ਕੀਤਾ ਸੀ, ਪਰ ਪੁਲਿਸ ਨੂੰ ਇਹਨਾਂ ਕੋਲ ਡੇਢ ਮਿਲੀਅਨ ਡਾਲਰ ਤੇ ਅੱਠ ਕਿਲੋ ਸੋਨਾ ਮਿਲਿਆ ਸੀ, ਯਾਨੀ ਕਿ ਬਾਕੀ ਦਾ ਸੋਨਾ ਤੇ ਪੈਸਾ ਹੁਣ ਵੀ ਇਹਨਾਂ ਦੇ ਕੋਲ ਹੀ ਹੈ। ਨਾਲ ਹੀ ਹੁਣ ਇਹ ਆਜ਼ਾਦ ਵੀ ਹੋ ਚੁੱਕੇ ਹਨ। ਇਸ ਦੇ ਨਾਲ ਸੱਚੀ ਘਟਨਾ ਉੱਪਰ ਆਧਾਰਿਤ ਇਹ ਫਿਲਮ ਇੱਥੇ ਹੀ ਖਤਮ ਹੋ ਜਾਂਦੀ ਹੈ। ਸੋ ਦੋਸਤੋ, ਇਹ ਸੀ ਫਿਲਮ Heistofthecentury ਦੀ ਕਹਾਣੀ। ਉਹ ਐਸੇ ਤਰ੍ਹਾਂ ਦੀ ਫਿਲਮ ਲੈ ਕੇ ਤੁਹਾਨੂੰ ਫੇਰ ਛੇਤੀ ਮਿਲਾਂਗੇ। ਉਦੋਂ ਤੱਕ ਲਈ ਜ਼ਿੰਦਗੀ ਜ਼ਿੰਦਾਬਾਦ।